Kursinama ki hunda ਤੇ ਇਸ ਦਾ ਇੱਕ ਚਾਰਟ ਵੀ ਸਾਨੂੰ ਬਣਾ ਕੇ ਦਿੱਤਾ ਜਾਵੇ, ਇਸ ਦੀ ਜ਼ਰੂਰਤ ਕਿੱਥੇ ਪੈਂਦੀ ਹੈ ਤੇ ਕਿਉਂ?
ਜਿਹੜਾ kursinama ਹੈ ਨਾ ਜੀ, ਇਹ 'ਚ ਜਿਹੜਾ kursinama ਇਹਦੇ ਵਿੱਚ ਜਾਣੀ ਕਿ ਆਪਣੇ ਸਾਰੇ ਨਾ ਦਾਦਾ ਤੇ ਪੜਦਾਦਿਆਂ ਤੋਂ ਜਿੰਨੀ ਹੁੰਦੇ ਨੇ ਉਹਨਾਂ ਦਾ ਸਾਰਾ ਨਾ ਵੇਰਵਾ ਹੁੰਦਾ ਹੈ।
ਹਾਂ ਰੋਮੀ, ਆਹ ਨੇੜੇ ਦਿਖਾ ਦਿਓ। ਠੀਕ ਹੈ, ਚਾਰਟ ਦਿਖਾ ਦਿਓ ਰੋਮੀ।
ਹਾਂ, ਇਹ ਜਿਹੜਾ ਚਾਰਟ ਹੈ ਨਾ ਜੀ, ਇਹਦੇ ਵਿੱਚ ਕੁਰਸੀਨਾਮੇ ਦੀਆਂ ਆਹ ਨਿਸ਼ਾਨੀਆਂ ਨੇ ਸਾਰੀਆਂ ਜੀ।
ਹਾਂਜੀ, ਠੀਕ ਹੈ ਸਰ।
ਜਿਵੇਂ ਹੁਣ ਬੰਦੋਬਸਤੀ ਕੋਈ ਮਾਲਕ ਹੈ, ਉਹਨੂੰ ਹਰੇ ਰੰਗ ਦਾ ਘੇਰਾ ਦੇਣਾ ਪੈਂਦਾ ਘੁਰੀ ਨੂੰ।
ਅੱਛਾ, ਠੀਕ ਹੈ ਸਰ।
ਜੇ ਕੋਈ ਲਾਬਲਦ ਮਰ ਗਿਆ, ਉਹਨੂੰ ਆਹ ਨਿਸ਼ਾਨੀ ਹੈ ਜੀ।
ਹਾਂਜੀ, ਠੀਕ ਹੈ ਜੀ।
ਜੇ ਗੈਰ ਕਾਬਜ਼ ਮਰ ਗਿਆ, ਉਹਦੀ ਆਹ ਨਿਸ਼ਾਨੀਆਂ ਨੇ ਜੀ।
ਠੀਕ ਆ ਜੀ।
ਇਸਤਰੀ ਦੀ ਆਹ ਨਿਸ਼ਾਨੀ ਹੈ ਜੀ। ਲੜਕੀ ਦੀ ਆਹ ਨਿਸ਼ਾਨੀ ਹੈ, ਘੁਰੀ 'ਚ ਦਿੱਤੀ ਜਾਂਦੀ ਹੈ।
ਠੀਕ ਹੈ ਸਰ।
ਨੰਬਰਦਾਰ ਨੂੰ ਲਾਲ ਸ਼ਾਹੀ ਦਾ ਘੇਰਾ ਦਿੱਤਾ ਜਾਂਦਾ ਜੀ।
ਠੀਕ ਆ।
ਜਿਸ ਦਾ ਪਿਤਾ ਜਿੰਦਾ ਹੋਵੇ, ਉਹਦਾ ਜਿਹੜਾ ਘੁਰੀ ਥੱਲੇ ਬਣਦੀ ਹੈ ਮੁੰਡੇ ਦੀ, ਮੁੰਡੇ ਦੇ ਨਾਂ ਵੀ ਜ਼ਮੀਨ ਹੈਗੀ, ਬਾਪ ਨਾਂ ਵੀ ਹੈਗੀ ਹੈ, ਤਾਂ ਉਹਦਾ ਬਾਪ ਮੁੰਡੇ ਦਾ ਨਾਂ ਲਾਲ ਸ਼ਾਹੀ ਨਾਲ ਲਿਖਿਆ ਜਾਂਦਾ ਜੀ।
ਹਾਂਜੀ, ਠੀਕ ਆ। ਹਾਂਜੀ, ਠੀਕ ਆ।
ਇਹ ਤਾਂ ਹੋ ਗਿਆ ਨਿਸ਼ਾਨੀਆਂ ਜੀ।
ਠੀਕ ਠੀਕ ਹੈ ਜੀ।
ਜਿਹੜਾ kursinama ਹੈ, ਕੁਰਸੀਨਾਮੇ ਦੇ ਵਿੱਚ ਸਭ ਤੋਂ ਪਹਿਲਾਂ ਉੱਪਰ ਕੌਮ ਆਉਂਦੀ ਹੈ, ਜੱਟ, ਅਗਰਵਾਲ, ਪੰਡਤ, ਜਿੰਨੀਆਂ ਵੀ ਕਾਸਟਾਂ ਨੇ ਸਾਰੀਆਂ ਕਾਸਟਾਂ ਦੇ ਉੱਪਰਲੇ ਪਾਸੇ ਨਾਂ ਆਉਂਦਾ ਜਿਹੜੇ ਜ਼ਮੀਨ ਦੇ ਮਾਲਕ ਨੇ।
ਮਤਲਬ ਠੀਕ ਆ। ਜੀ ਜੀ ਜੀ। ਠੀਕ ਹੈ ਸਰ।
ਉਸ ਤੋਂ ਬਾਅਦ ਗੋਤ ਆਉਂਦਾ ਜੀ ਉਹਨਾਂ ਦਾ।
ਠੀਕ ਹੈ ਜੀ।
ਗੋਤ ਤੋਂ ਬਾਅਦ ਖਾਨਦਾਨ ਨੰਬਰ ਹੈ ਜੀ।
ਜੀ।
ਖਾਨਦਾਨ ਨੰਬਰ ਜਿਵੇਂ ਹੁਣ ਇੱਥੇ ਆ ਇੱਕ ਬਾਪ ਦੀ ਔਲਾਦ ਹੈ, ਇਹਨਾਂ ਨੂੰ ਸਾਰਿਆਂ ਨੂੰ ਖਾਨਦਾਨ ਨੰਬਰ 1 ਦਿੱਤਾ ਗਿਆ।
ਠੀਕ ਹੈ ਜੀ।
ਇਹਨਾਂ ਦੀ ਵੱਖਰੀ ਖੇਵਟ ਹੈ, ਇਹਨਾਂ ਨੂੰ 1 ਨੰਬਰ ਖੇਵਟ ਦਿੱਤੀ ਗਈ ਚਾਰਾਂ ਨੂੰ।
ਠੀਕ ਹੈ ਜੀ।
ਆਹ ਦੋ ਨੇ, ਇੱਕ ਦੇ ਬਾਪ ਦੀ ਔਲਾਦ 'ਚ ਦੋ ਮੁੰਡੇ ਨੇ, ਇਹਨਾਂ ਨੂੰ 2 ਨੰਬਰ ਖੇਵਟ ਦਿੱਤਾ ਗਿਆ।
ਠੀਕ ਆ। ਠੀਕ ਆ।
ਆਹ ਤੀਜਾ ਭਰਾ ਤੇ ਇਹਨਾਂ ਦਾ ਮੱਘਰ ਹੋਰਾਂ ਦਾ ਹਰਨਾਮ, ਇਹਦੇ ਵੀ ਗਾਹਾਂ 3 ਵਾਰਸ ਨੇ, 4 ਇੱਕ ਕੁੜੀ ਬਣਾਤੀ ਆਪਾਂ ਨੇ।
ਠੀਕ ਆ। ਠੀਕ ਆ। ਹਾਂਜੀ ਹਾਂ। ਠੀਕ ਆ ਸਰ।
ਠੀਕ ਹੈ ਜੀ, 4 ਵਾਰਸ ਹੋ ਗਏ, ਚਾਰਾਂ ਦਾ ਆ ਗਿਆ ਇਹਨਾਂ ਦਾ ਜੀ।
ਠੀਕ ਆ। ਇਹ ਦਾਦੇ ਦੇ ਅੱਗੇ ਮੁੰਡੇ ਆ ਗਏ ਤਿੰਨੇ।
ਇਹ ਹਾਂ, ਆਹ ਦੇਖੋ, ਆਹ ਘੁਰੀ ਹੈ ਨਾ ਜਿਹੜੀ, ਜਦੋਂ ਘੁਰੀ ਮਿਲਾਉਂਦੇ ਆਪਾਂ ਜੀ, ਇਹ ਘੁਰੀ ਥੱਲੇ ਨੂੰ ਜਿੱਥੇ ਜਿੱਥੇ ਮਿਲਦੀ ਹੈ ਜੀ, ਉਹ ਇਹਦੇ ਮੁੰਡੇ ਹੋ ਗਏ।
ਹਾਂਜੀ ਹਾਂ। ਅੱਛਾ, ਆ ਤਿੰਨੋਂ ਮਤਲਬ ਹਰੀ ਸਿੰਘ ਤੇ ਪੂਰਨ ਸਿੰਘ ਹੋ ਗਿਆ, ਮੱਘਰ ਸਿੰਘ।
ਹਾਂ, ਹਰੀ, ਪੂਰਨ, ਮੱਘਰ ਤੇ ਹਰਨਾਮ ਸਿੰਘ, ਆਹ
ਠੀਕ ਹੈ। ਇਹ ਤਿੰਨੇ ਇਹਦੇ ਮਤਲਬ ਹਰੀ ਸਿੰਘ ਦੇ ਬੇਟੇ ਹੋ ਗਏ ਇਹ।
ਬੇਟੇ ਹੋ ਗਏ। ਇਹ ਗਾਹਾਂ ਹੁਣ ਮੱਘਰ ਦੇ ਬੇਟੇ ਦੋ ਨੇ ਜੀ, ਇਹ ਮੱਘਰ ਦੇ ਬੇਟੇ ਆ ਗਏ ਗਾਹਾਂ ਥੱਲੇ।
ਠੀਕ ਆ। ਅੱਛਾ, ਓਕੇ, ਠੀਕ, ਗੁੱਡ। ਹਾਂਜੀ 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 ਹਾਂਜੀ।
ਜਿੰਨੀਆਂ ਕੁੜੀਆਂ ਆਈ ਜਾਣਗੇ ਗਾਹਾਂ ਉਹਨਾਂ ਦੀ ਔਲਾਦ ਆਈ ਜਾਊਗੀ ਜੀ ਥੱਲੇ ਥੱਲੇ ਜੀ ਅੱਗੇ।
ਠੀਕ ਆ। ਉਹ ਮਤਲਬ ਅੱਗੇ ਵੰਡ ਤੇ।
ਹਾਂਜੀ ਹਾਂ, ਇਹ ਹੁਣ ਪੂਰਨ ਦੇ ਮੁੰਡੇ 4 ਨੇ ਜੀ, 4 ਆ ਗਏ ਇਹਨਾਂ ਦੇ, ਜੋਗਾ ਸਿੰਘ, ਹਰਦਿੱਤ ਸਿੰਘ, ਬਘੇਲ ਸਿੰਘ, ਜੀਵਨ ਸਿੰਘ।
ਠੀਕ ਆ। ਠੀਕ ਆ। ਹਾਂ, ਠੀਕ ਆ ਜੀ। ਠੀਕ ਆ।
ਮੱਘਰ ਦੇ 2 ਆ ਗਏ, ਕਰਮ ਸਿੰਘ ਤੇ ਰਲਾ ਸਿੰਘ।
ਠੀਕ। ਇਹਦੇ ਇੱਥੇ ਇਹਨਾਂ ਦੇ ਤਿੰਨ ਆ ਜੀ।
ਹਰਨਾਮ ਦੇ ਜਾਣੀ ਕਿ ਇਹਦੇ ਘਰ ਵਾਲੀ ਦੇ ਨਾਂ ਵੀ ਜ਼ਮੀਨ ਲੱਗ ਗਈ, ਤਾਂ ਇੱਕ ਜੇ ਜਨਾਨੀ ਦੀ ਨਿਸ਼ਾਨੀ ਹੈ ਧੰਨ ਕੌਰ।
ਠੀਕ ਆ ਜੀ। ਠੀਕ ਆ।
ਦੋ ਮੁੰਡੇ ਨੇ, ਇੱਕ ਕੁੜੀ ਹੈ, ਕੁੜੀ ਦਾ ਨਾਮ ਹੈ ਰਾਣੋ ਸਪੋਜ਼ ਕਰੇ, ਤੇ ਮਲਕੀਤ ਸਿੰਘ ਤੇ ਗੁਰਨਾਮ ਸਿੰਘ, ਇਹ ਹਰਨਾਮ ਦੀ ਔਲਾਦ ਆ ਗਈ ਚਾਰੇ।
ਠੀਕ ਆ ਜੀ। ਹਾਂ ਹਾਂਜੀ ਹਾਂ ਹਾਂ। ਠੀਕ ਆ ਜੀ। ਜਿਹੜਾ ਇਹ ਤੁਸੀਂ ਬਾਕਸ ਬਣਾਇਆ, ਇਹ ਮਤਲਬ ਕੁੜੀ ਦੀ ਨਿਸ਼ਾਨੀ ਹੈ।
ਕੁੜੀ ਦੀ ਨਿਸ਼ਾਨੀ ਹੈ ਜੀ।
ਠੀਕ ਆ ਜੀ। ਠੀਕ ਆ। ਇਹ
Kursinama ਜਾਣੀ ਕਿ ਜਿੰਨੇ ਖੇਵਟ 'ਚ ਆਪਣੇ ਮਾਲਕ ਹੁੰਦੇ ਨੇ ਉਹਨਾਂ ਦਾ ਵੱਖ ਸਾਰਿਆਂ ਦਾ kursinama ਬਣਿਆ ਹੋਇਆ ਹੁੰਦਾ ਹੈ। ਇਹ ਪਹਿਲਾਂ ਹੁੰਦਾ ਸੀ ਕੁਰਸੀਨਾਮੇ ਦੀ ਮੇਨ ਮਹੱਤਤਾ ਹੁੰਦੀ ਸੀ ਵੀ ਕਿਹੜੇ ਇਹਦੇ ਜਾਇਜ਼ ਵਾਰਸ ਨੇ, ਉਹ ਵਾਰਸਾਂ ਦਾ kursinama ਚੱਕਿਆ ਨਹੀਂ।
ਠੀਕ ਆ ਜੀ। ਠੀਕ ਆ ਜੀ। ਜੀ।
ਪਹਿਲਾਂ ਜਾਣੀ ਕਿ ਇਹਨਾਂ ਨੂੰ ਆਪਾਂ ਕਹਿੰਦੇ ਹੁੰਦੇ ਸੀ ਵੀ ਜਿਹੜੇ ਬੰਦੇ ਮਾਲਕ ਨੇ, ਜਿਹੜੇ ਇਹਨਾਂ ਦਾ ਹੱਕ ਬਣਦਾ ਉਹ ਜੇ ਕੋਈ ਬੰਦਾ ਜ਼ਮੀਨ ਵੇਚ ਜਾਂਦਾ ਉਹ ਵੀ ਤੁੜਾ ਦਿੰਦੇ ਸੀ, ਉਹਦੇ ਵਾਰਸ ਉੱਠ ਕੇ ਰਜਿਸਟਰੀ ਤੁੜਾ ਦਿੰਦੇ ਸੀ।
ਹਾਂਜੀ। ਅੱਛਾ ਜੀ। ਠੀਕ ਆ।
ਹਾਂ, ਹੱਕ ਸੂਬਾ ਕਹਿੰਦੇ ਹੁੰਦੇ ਸੀ। ਹੱਕ ਸੂਬਾ ਹੁੰਦਾ ਸੀ ਪਹਿਲਾਂ ਵੀ ਜਿਹੜੇ ਬੰਦੇ ਜ਼ਮੀਨ ਚੋਂ ਹਿੱਸੇਦਾਰ ਬਣਦੇ ਨੇ ਉਹ ਆਪਦਾ ਹੱਕ ਸੂਬਾ ਵੀ ਸਾਡਾ ਹੱਕ ਬਣਦਾ ਸੀ, ਇਹ ਗਲਤ ਵੇਚ ਗਿਆ ਬਾਪ, ਉਹ ਤੁੜਾ ਦਿੰਦੇ ਹੁੰਦੇ ਸੀ।
ਜੀ ਜੀ ਜੀ। ਠੀਕ ਹੈ ਸਰ। ਹਾਂਜੀ ਹਾਂਜੀ। ਅੱਛਾ ਅੱਛਾ, ਮਤਲਬ ਠੀਕ ਆ।
ਕੁਰਸੀਨਾਮੇ ਤੇ ਉੱਥੇ ਬਹੁਤ ਲੋੜ ਪੈਂਦੀ ਸੀ।
ਠੀਕ ਆ।
ਇਹ ਮਤਲਬ ਹੁਣ ਨਹੀਂ ਇਦਾਂ ਦਾ ਕੁਝ ਹੋ ਸਕਦਾ?
ਹੁਣ ਇਹ ਇੰਨਾ ਕੋਈ ਖਾਸ ਗੱਲ ਨਹੀਂ ਹੈਗੀ, ਪਹਿਲਾਂ ਬਹੁਤ ਇਹਦੀ ਮਹੱਤਤਾ ਹੁੰਦੀ ਸੀ।
ਠੀਕ ਹੈ ਸਰ। ਇਹ ਮੋਬਾਈਲ ਦੇ ਵਿੱਚ ਵੀ ਤੁਸੀਂ ਦੇਖ ਹੀ ਰਹੇ ਹੋ ਤੇ ਆਹ ਸਾਡੇ ਲਵੇ ਲੈਪਟਾਪ ਆ, ਇੱਥੇ ਪਹਿਲਾਂ ਅਸੀਂ ਟਾਈਪ ਕਰਕੇ ਅਸੀਂ ਹੋਰ ਸਵਾਲ ਲੈ ਕੇ ਆਏ ਤੇ ਉੱਥੇ ਨਹੀਂ ਪ੍ਰਿੰਟ ਨਿਕਲੇ, ਅਸੀਂ ਮੋਬਾਈਲ ਦੇ ਵਿੱਚੋਂ ਵੀ 7 ਪੇਜਾਂ 'ਚੋਂ ਸਵਾਲਾਂ ਦੀ ਗੱਲਬਾਤ ਕੀਤੀ ਆ। ਤੇ ਜੇ ਫਿਰ ਵੀ ਤੁਹਾਡਾ ਕੋਈ ਕਮੈਂਟ ਰਹਿ ਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਫੇਸਬੁੱਕ ਤੇ ਸਾਡੀ ਸਟਾਰ ਦੀ ਆਪਸ਼ਨ ਹੋਗੀ ਤੇ ਸਾਨੂੰ ਸਟਾਰ ਜ਼ਰੂਰ ਭੇਜਿਆ ਕਰੋ। ਸੋ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਤੁਹਾਡਾ ਵੀ ਤੇ ਸਰ ਦਾ ਵੀ ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ।